ਸਤਿਕਾਰਯੋਗ ਸੰਤ Baba Iqbal Singh Ji ਵੱਲੋਂ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਦੇ ਵਿਸ਼ੇ ਤੇ ਕੀਤੇ ਗਏ ਗੁਰਮਤਿ ਬਚਨ।
ਅੰਮ੍ਰਿਤ ਛਕਿਆ ਹੋਇਆ ਇੱਕ ਐਸੀ ਸੱਤ ਜਨਮਾਂ ਤੱਕ ਉਹਨੂੰ ਟੁੰਬਦਾ ਰਹਿੰਦਾ, ਉਹ ਫੇਰ ਉੱਠਦਾ ਆ, ਜੇ ਅਣਗਹਿਲੀ ਕਰਦਾ ਫੇਰ ਉੱਠਦਾ, ਜੇ ਉੱਠ ਉੱਠ ਕੇ ਭਾਈ ਫੇਰ ਉਹ ਆਪਣੇ ਬੋਰ ਨੂੰ ਸੰਭਾਲਦਾ ਹੈ। ਉਹਦੇ 'ਚ ਹਿੰਮਤ ਆ ਜਾਂਦੀ ਆ ਕਿਉਂਕਿ ਅੰਮ੍ਰਿਤ ਛਕਿਆ ਹੁੰਦਾ। ਅੰਮ੍ਰਿਤ ਜਿਹਨੇ ਛਕਿਆ ਆ, ਗੁਰੂ ਉਹਦਾ ਰਾਖਾ ਬਣਦਾ ਆ, ਸੱਤ ਜਨਮਾਂ ਤੱਕ ਬਾਂਹ ਫੜਦਾ ਆ। ਅੰਮ੍ਰਿਤ ਛਕੇ ਹੋਏ ਨੇ ਭਾਈ ਜੋਗਾ ਸੀ ਭਾਈ, ਧੰਨ ਭਾਈ ਜੋਗਾ, ਵਾਹਿਗੁਰੂ। ਛੋਟਾ ਜਿਹਾ ਬੱਚਾ ਆਇਆ ਸੀ ਗੁਰੂ ਸਾਹਿਬ ਕੋਲ ਸੰਗਤ ਦਾ। ਗੁਰੂ ਸਾਹਿਬ ਦੇ ਆ ਕੇ ਤੇ ਝੋਲੀ 'ਚ ਬਹਿ ਗਿਆ ਛੋਟਾ ਬੱਚਾ। ਗੁਰੂ ਸਾਹਿਬ ਨੇ ਬੜਾ ਪਿਆਰ ਕੀਤਾ ਉਹਨੂੰ। ਔਰ ਗੁਰੂ ਸਾਹਿਬ ਕਹਿੰਦੇ ਤੂੰ ਕੌਣ, ਕੀ ਨਾਂ ਤੇਰਾ? ਕਹਿੰਦਾ ਮਹਾਰਾਜ ਜੋਗਾ। ਕਹਿੰਦਾ ਕਿਹਦਾ ਜੋਗਾ? ਮਹਾਰਾਜ ਗੁਰੂ ਜੋਗਾ। ਮਹਾਰਾਜ ਹੱਸ ਪਏ, ਅੱਛਾ ਤੂੰ ਗੁਰੂ ਜੋਗਾ ਆ ਤਾਂ ਗੁਰੂ ਤੇਰੇ ਜੋਗਾ ਹੋਏਗਾ, ਤੂੰ ਗੁਰੂ ਜੋਗਾ ਆ ਤਾਂ ਗੁਰੂ ਤੇਰੇ ਜੋਗਾ। ਬੜੀ ਸੇਵਾ ਕਰਨ ਲੱਗ ਪਿਆ, ਬੜਾ ਉੱਘਾ ਸਿੱਖ ਬਣਿਆ ਭਾਈ ਜੋਗਾ, ਬੜਾ ਸੇਵਾਦਾਰ ਸੀ। ਪਰ ਵਾਹਿਗੁਰੂ ਵਾਹਿਗੁਰੂ, ਇਹ ਹਉਮੈ ਡੰਗ ਮਾਰ ਜਾਂਦੀ ਹੈ, ਬੜੀ ਉੱਚੀ ਅਵਸਥਾ ਤੱਕ ਮਾਰ ਜਾਂਦੀ ਹੈ ਭਾਈ। ਇਸ ਕਰਕੇ ਤੇ ਪਹਿਰਾ ਦੇਣਾ ਹੁੰਦਾ। ਕਈ ਕਈ ਬੜੇ ਰਿਸ਼ੀ ਮੁਨੀ ਔਲੀਏ ਉੱਤੋਂ ਹੇਠਾਂ ਗਿਰ ਜਾਂਦੇ ਨੇ। ਇਹ ਭਾਈ ਜੋਗੇ ਦੇ ਮਾਂ ਪਿਓ ਨੇ ਕਿਹਾ ਕਿ ਮਹਾਰਾਜ ਜੀ ਦੀ ਸ਼ਾਦੀ ਕਰਨੀ ਆ। ਗੁਰੂ ਸਾਹਿਬ ਕਹਿੰਦੇ ਤੁਹਾਡੀ ਮਰਜ਼ੀ ਭਾਈ। ਜੋਗਾ ਨਹੀਂ ਸੀ ਮੰਨਦਾ, ਪਰ ਗੁਰੂ ਸਾਹਿਬ ਨੇ ਕਿਹਾ ਜਾਓ ਭਾਈ ਕਰੋ। ਭਾਈ ਜੋਗੇ ਨਾਲ ਲੈ ਕੇ ਪਿਸ਼ਾਵਰ ਦੇ ਵਿੱਚ, ਤੁਸੀਂ ਸਾਰੀ ਕਹਾਣੀ ਜਾਣਦੇ ਹੋ ਪਏ ਕਿਸ ਤਰ੍ਹਾਂ ਡੰਗ ਮਾਰਦੀ ਆ ਹਉਮੈ। ਬਚਣਾ ਇਸ ਤੋਂ। ਅਸੀਂ ਦਾਨ ਪੁੰਨ ਕਰਨੇ ਆ, ਸੇਵਾ ਕਰਨੇ ਆ, ਉਹਦੇ ਵਿੱਚ ਵੀ ਹਉਮੈ ਡੰਗ ਮਾਰ ਜਾਂਦੀ ਆ, ਫਲ ਨਹੀਂ ਆ ਮਿਲਦਾ ਉਹਦਾ। ਫਿਰ ਹਉਮੈ ਹੋਰ ਵੱਧਦੀ ਆ। ਜਦੋਂ ਕਹਿੰਦੇ ਮੈਂ ਦੇ ਰਿਹਾ, ਮੈਂ ਸੇਵਾ ਕੀਤੀ ਆ, ਲੋਕੀ ਜਕਾਰੇ ਜਗ ਜਾਂਦੇ ਨੇ, ਫਲਾਣਾ ਜਿੰਦਾਬਾਦ, ਫਲਾਣੇ ਨੇ ਇਹ ਕੀਤਾ, ਫਲਾਣਾ ਸਤਿ ਸ੍ਰੀ ਅਕਾਲ। ਸਹੀ ਤੇ ਮਾਇਆ ਤਾਂ ਹੁੰਦੀ ਆ ਗੁਰੂ ਦੀ, ਉਹ ਨਿਮਾਣਾ ਨਹੀਂ ਬਣਦਾ। ਜਿਹਦੇ ਤੇ ਨਿਮਾਣਾ ਬਣ ਜਾਏ, ਨਹੀਂ ਮਹਾਰਾਜ ਮੇਰਾ ਨਹੀਂ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਫੇਰ ਤੇ ਅੱਗੇ ਚੱਲ ਪਏਗਾ। ਕੋਈ ਵਿਰਲੇ ਇਹੋ ਜਿਹੇ ਹੁੰਦੇ ਭਾਈ ਜੋਗਾ ਜਾ ਕੇ ਜਿਸਲੇ ਸ਼ਾਦੀ ਹੋਣ ਲੱਗੀ ਤੇ ਗੁਰੂ ਸਾਹਿਬ ਨੇ ਵੀ ਪਿੱਛੋਂ ਇੱਕ ਸਿੱਖ ਭੇਜ ਦਿੱਤਾ। ਇਹ ਪ੍ਰੀਖਿਆ ਆ, ਸਾਨੂੰ ਦੱਸਣੀ ਸੀ ਭਾਈ ਜੋਗੇ ਨੂੰ ਤੇ ਜੋ ਬਖਸ਼ਿਸ਼ ਹੋਣੀ ਸੀ ਹੋਣੀ ਸੀ ਭਾਈ, ਇਹ ਸਾਨੂੰ ਦੱਸੇ ਸਿੱਖੋ ਬਚਿਓ।
ਭਾਈ ਜੋਗਾ ਅੱਗੇ ਚਲਾ ਗਿਆ, ਵਿਆਹ ਕਰਾਉਣ ਦਾ ਪਿੱਛੋਂ ਇੱਕ ਸਿੱਖ ਭੇਜ ਦਿੱਤਾ ਲਿਖ ਕੇ ਕਾਗਜ਼ ਤੇ ਕਿ ਜਦੋਂ ਦੋ ਲਾਵਾਂ ਲੈ ਲਵੇ ਨਾ ਭਾਈ ਜੋਗਾ, ਤੇ ਦੋ ਲਾਵਾਂ ਰਹਿ ਜਾਣ ਤਾਂ ਉਹਦੇ ਵਿੱਚ ਚਿੱਠੀ ਦੇ ਦੀ, ਤੇ ਉਹ ਚਿੱਠੀ ਚ ਕੀ ਹੈ, ਤੁਰਤ ਹੁਣੇ ਹੀ ਚਿੱਠੀ ਪੜ੍ਹ ਕੇ ਸਾਰੀ ਤੂੰ ਗੁਰੂ ਕੋਲ ਆ ਜਾ, ਗੁਰੂ ਤੈਨੂੰ ਯਾਦ ਕਰਦਾ ਪਿਆ, ਹੁਣੇ ਹੀ ਆ ਜਾ। ਬੜੀ ਭਾਰੀ ਪ੍ਰੀਖਿਆ ਸੀ ਪਈ। ਭਾਈ ਜੋਗਾ ਜਾ ਕੇ ਵਿਆਹ ਹੋ ਵਿਆਹ ਆਨੰਦ ਕਾਰਜ ਸ਼ੁਰੂ ਹੋ ਗਏ, ਤੇ ਜਿਸ ਵੇਲੇ ਆਨੰਦ ਕਾਰਜ ਹੋਣੇ ਸ਼ੁਰੂ ਹੋਏ ਨੇ, ਲਾਵਾਂ ਸ਼ੁਰੂ ਹੋਈਆਂ ਨੇ, ਪਹਿਲੀ ਲਾਮ ਪੜ੍ਹੀ ਗਈ, ਜਕਾਰਾ ਗਜਾਇਆ ਗਿਆ, ਦੂਸਰੀ ਲਾਮ ਪੜ੍ਹੀ ਗਈ, ਜਕਾਰਾ ਗਜਾਇਆ ਗਿਆ, ਜਿਹੜਾ ਤੀਸਰੀ ਲਾਮ ਦੇ ਦਿੱਤੀ ਗੁਰੂ ਸਾਹਿਬ। ਭਾਈ ਜੋਗਾ ਨੇ ਬੈਠੇ ਬੈਠੇ ਸਾਹਮਣੇ ਦਰਬਾਰ ਸਾਹਿਬ ਦੀ ਚਿੱਠੀ ਪੜ੍ਹੀ ਕਿ ਹੁਣੇ ਹੀ ਆ ਜਾ, ਸਭ ਕੁਝ ਛੱਡ ਕੇ ਆ ਜਾ। ਦੇਖੋ ਐਨਾ ਤਿਆਗੀ ਵਿਰਾਗੀ, ਉਸ ਨੇ ਉਸੇ ਵੇਲੇ ਲਾਵਾਂ ਛੱਡਤੀਆਂ, ਦੋ ਲਾਵਾਂ ਲਈਆਂ ਭਾਈ, ਲਾਵਾਂ ਦੋ ਲਈਆਂ ਲੈ ਲਈਆਂ, ਬਸ ਹੁਣ ਹੋ ਗਿਆ ਜੋ ਕਾਰਜ। ਹੁਣ ਤੀਸਰੀ ਲਾਮ ਗੁਰੂ ਸਾਹਿਬ ਕੋਲ ਜਾ ਕੇ ਗੁਰੂ ਸਾਹਿਬ ਬੁਲਾ ਰਹੇ ਨੇ। ਸਾਰਿਆਂ ਨੇ ਕਿਹਾ ਕੀ ਫਰਕ ਪੈਂਦਾ, ਦਸ ਮਿੰਟ ਲੱਗਣੇ ਨੇ, ਪੰਜ ਮਿੰਟ ਲੱਗਣੇ। ਕਹਿੰਦੇ ਨਹੀਂ, ਇਸ ਵੇਲੇ ਇੱਕ ਮਿੰਟ ਵੀ ਨਹੀਂ। ਹੁਕਮ ਇਹ ਆ ਕਿ ਦੋ ਲਾਵਾਂ ਤੋਂ ਬਾਅਦ ਉਹ ਚਿੱਠੀ ਮਿਲ ਗਈ ਆ, ਹੁਣ ਮੈਂ ਜਾਣਾ ਆ, ਮੈਂ ਦੋ ਲਾਵਾਂ ਨਹੀਂ ਲੈਣੀਆਂ, ਦੋ ਲਾਵਾਂ ਨਹੀਂ ਲਈਆਂ। ਔਰ ਲੈ ਕੇ ਤੁਰ ਪਿਆ ਚਿੱਠੀ। ਬੜਾ ਆਨੰਦ ਪਈ ਮਹਾਰਾਜ ਨੇ ਬਖਸ਼ਿਸ਼ ਕੀਤੀ। ਰਸਤੇ 'ਚ ਜਾਂਦੇ ਜਾਂਦੇ ਇਹ ਭੂਤਨਾ ਸਵਾਰ ਹੋ ਗਿਆ, ਹਉਮੈ ਆ ਗਈ, ਬੜੀ ਡੰਗ ਮਾਰਦੀ ਹੈ, ਮਨ ਤੋਂ ਮਨ ਤੋਂ ਬਚਣਾ ਚਾਹੀਦਾ। ਕਹਿੰਦਾ ਮੇਰੇ ਵਰਗਾ ਵੀ ਕੋਈ ਸਿੱਖ ਹੋਏਗਾ ਤਿਆਗੀ ਵਿਰਾਗੀ ਜਿਹੜਾ ਦੋ ਲਾਵਾਂ ਛੱਡ ਕੇ ਜਾ ਸਕਦਾ ਹੈ? ਦੋ ਲਾਵਾਂ ਤੇ ਰਹਿੰਦੀਆਂ ਸੀ ਅੱਜ ਤੱਕ। ਉਸਨੇ ਆਪਣੇ ਮਨ 'ਚ ਸੋਚਣ ਲੱਗ ਪਿਆ, ਅੱਜ ਤੱਕ ਇਹੋ ਜਿਹੀ ਮਿਸਾਲ ਕੋਈ ਨਹੀਂ ਹੋਈ ਕਿ ਜਿਹੜਾ ਸਿੱਖ ਦੋ ਲਾਵਾਂ ਛੱਡ ਕੇ ਗੁਰੂ ਕੋਲ ਚੱਲ ਜਾਏ। ਸਾਰੇ ਰਿਸ਼ਤੇਦਾਰਾਂ ਨੂੰ ਨਾਰਾਜ਼ ਕਰਕੇ, ਸਾਰੇ ਰਿਸ਼ਤੇਦਾਰਾਂ ਇੱਕ ਪਾਸੇ ਤੇ ਗੁਰੂ ਇੱਕ ਪਾਸੇ, ਕੋਈ ਅੱਜ ਤੱਕ ਸਿੱਖ ਦੀ ਮਿਸਾਲ ਨਹੀਂ ਹੋਈ। ਇਹ ਆਪਣੇ ਤੇ ਕਰ ਰਿਹਾ ਅੰਦਰ ਹਉਮੈ ਦੇ ਪੱਠੇ ਪੈ ਰਹੇ ਨੇ ਉਹਦੇ ਮਨ ਨੂੰ। ਕਹਿੰਦਾ ਇਹ ਤੇ ਬਹੁਤ ਵੱਡੀ ਗੱਲ ਹੋਈ ਆ, ਮੈਂ ਦੋ ਲਾਵਾਂ ਛੱਡ ਕੇ ਆ ਗਿਆ। ਪਰ ਜਿਉਂ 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 ਅੰਦਰ ਇਹ ਹਉਮੈ ਵੱਧਦੀ ਗਈ, ਜਿਉਂ ਜਿਉਂ ਇਹ ਕਰਦਾ ਰਿਹਾ ਕਿ ਮੈਂ ਬਹੁਤ ਵੱਡਾ ਸਿੱਖ ਬਣ ਗਿਆ, ਗੁਰੂ ਸਾਹਿਬ ਦਾ ਗੁਰੂ ਸਾਹਿਬ ਪਤਾ ਨਹੀਂ ਮੈਨੂੰ ਕੀ ਕੀ ਦੇਣਗੇ, ਕੀ ਕਰਨਗੇ, ਉਸ ਵੇਲੇ ਮਨ ਢਹਿੰਦੀਆਂ ਕਲਾਂ ਚ ਆ ਗਿਆ। ਹੁਸ਼ਿਆਰਪੁਰ ਆ ਕੇ ਹਉਮੈ ਐਨੀ ਵਧੀ ਕਿ ਮਨ ਜਦੋਂ ਹਉਮੈ ਵੱਧਦੀ ਆ, ਗੁਰੂ ਨਾਲੋਂ ਲਿਵ ਛੁੱਟਦੀ ਦੀ ਆ, ਉਸ ਵੇਲੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਉਸ ਤੇ ਕਾਬੂ ਪਾ ਲੈਂਦਾ। ਹੁਸ਼ਿਆਰਪੁਰ ਆ ਕੇ ਕਾਮ ਪਰਬਲ ਹੋ ਗਿਆ। ਕਾਮ ਪਰਬਲ ਹੋ ਕੇ ਉੱਥੇ ਵੇਸ਼ਵਾ ਦਾ ਕੇਂਦਰ ਵੀ ਆਇਆ ਸੀ।
ਰਾਤ ਨੂੰ ਵੇਸ਼ਵਾ ਦੇ ਕੋਲ ਗਿਆ ਕੰਮ ਕਾਮੀ ਬਣ ਕੇ, ਤੇ ਅੱਗੇ ਕੀ ਦੇਖਦੇ ਨੇ, ਇੱਕ ਸਿੱਖ ਪਹਿਰਾ ਦੇ ਰਿਹਾ। ਉਹ ਉਹਨੂੰ ਘੂਰ ਕੇ ਕਹਿੰਦਾ, ਸਿੱਖਾ ਤੂੰ ਗੁਰੂ ਦਾ ਸਿੱਖ ਆ, ਕਿੱਧਰ ਆਇਆ? ਉਸ ਵੇਲੇ ਨੱਸ ਗਿਆ, ਤਾਂ ਜੇ ਪਛਾਣ ਨਾ ਲਵੇ ਵੀ ਮੈਂ ਜੋਗਾ ਆ। ਫਿਰ ਉਹ ਸੋਚਿਆ ਦੋ ਘੰਟੇ ਬਾਅਦ ਸੌਂ ਜਾਏਗਾ, ਦੋ ਘੰਟੇ ਬਾਅਦ ਫੇਰ ਆਇਆ, ਫੇਰ ਉਹ ਸਿੱਖ ਪਹਿਰਾ ਦੇ ਰਿਹਾ। ਫੇਰ ਉਸਨੇ ਘੂਰਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਗੁਰੂ ਦਾ ਸਿੱਖ ਮੂੰਹ ਤੇ ਗੁਰੂ ਦੀ ਮੋਹਰ ਲਾ ਕੇ ਤੂੰ ਫੇਰ ਵੇਸ਼ਵਾ ਦੇ ਦੁਆਰੇ ਘੁੰਮਦਾ ਫਿਰਨਾ। ਚਲਾ ਗਿਆ, ਨੱਠ ਗਿਆ। ਤੀਸਰੀ ਰਾਤ ਦੀ ਰਾਤ ਨੂੰ ਆਇਆ ਤਾਂ ਉਸਨੇ ਕਿਹਾ, ਸਿੱਖਾ ਤੈਨੂੰ ਸ਼ਰਮ ਆਣੀ ਚਾਹੀਦੀ ਹੈ, ਝੂੜਿਆ, ਸ਼ਰਮ ਨਹੀਂ ਆਉਂਦੀ? ਤੂੰ ਗੁਰੂ ਦਾ ਅੰਮ੍ਰਿਤ ਛਕਿਆ ਹੋਇਆ, ਗੁਰੂ ਕਲਗੀਆਂ ਵਾਲਿਆਂ ਦਾ ਤੂੰ ਸਿੱਖ ਆ, ਤੇ ਤੂੰ ਇਹ ਕੰਮਾਂ ਕਰਦੇ ਹੈ, ਵੇਸ਼ਵਾ ਦੇ ਦੁਆਰੇ ਘੁੰਮਦਾ ਫਿਰਨਾ, ਲਾਹਨਤ ਆ ਤੈਨੂੰ। ਐਸੀ ਲਾਹਨਤ ਪਾਈ, ਉਹਨੂੰ ਸ਼ਰਮ ਐਸੀ ਆਈ, ਪਾਣੀ ਪਾਣੀ ਹੋ ਗਿਆ, ਚਲਾ ਗਿਆ। ਬਸ ਉਸ ਦਿਨ ਤੋਂ ਉਹਦੀ ਕੜੀ ਟੁੱਟ ਗਈ, ਹਉਮੈ ਮਰ ਗਈ। ਇਹ ਹੰਕਾਰ ਨੇ ਉਹਦੇ ਲੱਗਾ ਸੀ ਕਾਮ, ਕਾਮ ਨੇ ਉਹਦੀ ਕੜੀ ਤੋੜ ਦਿੱਤੀ। ਜਿਹੜਾ ਉਹ ਬਹੁਤ ਵੱਡਾ ਅੰਦਰ ਲੈ ਕੇ ਹਉਮੈ ਬੈਠਾ ਹੋਇਆ ਤੇ ਮੇਰੇ ਵਰਗਾ ਕੋਈ ਨੂੰ ਕਿਹਾ, ਕਿਹਾ ਕੀ ਤੇਰੇ ਵਰਗਾ ਆ, ਤੂੰ ਕਾਮ ਦੇ ਪਿੱਛੇ ਤੇ ਵੇਸ਼ਵਾ ਦੇ ਪਿੱਛੇ ਘੁੰਮ ਰਿਹਾ, ਇੱਕ ਪਾਸੇ ਤੇ ਗੁਰੂ ਦੇ ਬਚਨ ਮੰਨ ਕੇ ਆਇਆ, ਦੂਸਰੇ ਪਾਸੇ ਵੇਸ਼ਵਾ ਦੇ ਕੋਲ ਚਲਾ ਗਿਆ। ਕਹਿਣ ਲੱਗਾ ਇਹ ਆ ਮਨ, ਸੱਚੇ ਪਾਤਸ਼ਾਹ ਬਖਸ਼ੇ ਅੰਧਲਾ ਨੀਚ ਜਾਤ ਪਰਦੇਸੀ ਖਿਨ ਆਵੇ ਤਿਲ ਜਾਵੇ, ਤਾਕੀ ਸੰਗਤ ਨਾਨਕ ਰਹਿੰਦਾ ਸਿਉ ਘਰ ਮੂੜਾ ਪਾਵੇ। ਫਿਰ ਬੇਨਤੀਆਂ ਉਹਦੀਆਂ ਕਰਨ ਲੱਗ ਪਏ, ਸੱਚੇ ਪਾਤਸ਼ਾਹ ਇਹ ਬਾਂਦਰ ਮਨ ਹੈ, ਇਹ ਬਾਂਦਰ ਮਨ ਟਿਕਣ ਨਹੀਂ ਦਿੰਦਾ। ਸੱਚੇ ਪਾਤਸ਼ਾਹ ਫਿਰ ਬੇਨਤੀਆਂ ਚ ਲੱਗ ਗਿਆ, ਗਰੀਬੀ ਆ ਗਈ, ਹੋਸ਼ ਆ ਗਈ, ਜਿਹੜੇ ਠੋਕਰ ਵੱਜੀ। ਤੇ ਅਗਲੇ ਦਿਨ ਫਿਰ ਅਨੰਦਪੁਰ ਸਾਹਿਬ ਗਿਆ, ਨੀਵੀਂ ਝਾਉਣ ਪਾਈ ਹੋਈ, ਜਾਣਦਾ ਸੀ ਗੁਰੂ ਸਾਹਿਬ ਜਾਣਦੇ ਨੇ। ਫਿਰ ਗੁਰੂ ਸਾਹਿਬ ਨੇ ਬੁਲਾਇਆ, ਓਏ ਸਿੱਖਾ ਤੂੰ ਸਾਡੀ ਇਹੋ ਹੀ ਪ੍ਰੀਖਿਆ ਲੈਣੀ ਸੀ ਕਿ ਵੇਸ਼ਵਾ ਦੇ ਦੁਆਰੇ ਸਾਨੂੰ ਚੌਕੀਦਾਰ ਬਣਾ ਕੇ ਖੜਾ ਕਰਨਾ ਸੀ। ਪ੍ਰੇਮੀਆਂ ਤੂੰ ਅੰਮ੍ਰਿਤ ਛਕਿਆ ਹੋਇਆ ਸੀ, ਸਾਡੇ ਕੋਲੋਂ ਅੰਮ੍ਰਿਤ ਛਕਿਆ ਹੋਇਆ ਸੀ, ਸਾਨੂੰ ਲਾਜ ਰੱਖਣੀ ਪੈਣੀ ਸੀ। ਅਸੀਂ ਤੇਰੇ ਅੰਮ੍ਰਿਤ ਨੂੰ ਭੰਗ ਨਹੀਂ ਹੋਣ ਦਿੱਤਾ। ਤੇਰੇ ਅੰਮ੍ਰਿਤ ਨੂੰ ਕਾਮਯਾਬ ਕਰਨ ਵਾਸਤੇ, ਗੁਰੂ ਨਾਲ ਜੋੜਨ ਵਾਸਤੇ ਅਸੀਂ ਪਹਿਰੇਦਾਰ ਬਣੇ। ਸਾਰੀ ਰਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹਿਰੇਦਾਰ ਬਣੇ ਆਪਣੇ ਸਿੱਖ ਦੇ, ਉਹਨੂੰ ਬਚਾਉਣ ਵਾਸਤੇ। ਗੁਰਮੁਖੋ Sant Attar ਸਿੰਘ ਜੀ ਮਹਾਰਾਜ ਜਦੋਂ ਕਰਦੇ ਸੀ ਨਾ, ਤਪੱਸਿਆ ਕਰਦੇ ਸੀ, ਨਾਮ ਬਾਣੀ ਸਿਮਰਨ ਕਰਦੇ, ਸਮਾਧੀ ਕਨੋਈ ਦੀ ਧਰਤੀ ਤੇ ਕਈਆਂ ਨੇ ਦੇਖਿਆ ਆਕਾਸ਼ ਦੇ ਵਿੱਚ ਪੰਜ ਸਰੀਰ ਘੋੜਿਆਂ ਤੇ ਸਵਾਰ ਹੋਏ ਗੁਰੂ ਸੰਤ ਅਤਰ ਸਿੰਘ ਮਹਾਰਾਜ ਦੇ ਇਰਦ ਗਿਰਦ ਪਹਿਰਾ ਦੇ ਰਹੇ ਨੇ। ਆਕਾਸ਼ ਪੰਜ ਸਰੀਰ ਐਨ ਸ਼ਸਤਰ ਬਸਤਰ ਪਹਿਨੇ। ਜ਼ਿਮੀਂਦਾਰਾਂ ਦੇਖਿਆ, ਰਹਿ ਨਹੀਂ ਸਕੇ। ਅਗਲੇ ਦਿਨ ਜਾ ਕੇ ਸੰਤ ਅਤਰ ਸਿੰਘ ਜੀ ਨੂੰ ਮਹਾਰਾਜ ਨੇ ਦੱਸਿਆ ਕਿ ਮਹਾਰਾਜ, ਤੁਹਾਡਾ ਤੇ ਪਹਿਰਾ ਗੁਰੂ ਗੋਬਿੰਦ ਸਿੰਘ ਜੀ ਪਹਿਰੇਦਾਰ ਨੇ, ਉਹ ਪਹਿਰਾ ਕਰਦੇ ਨੇ। ਮਹਾਰਾਜ ਦੇ ਅੱਖਾਂ 'ਚ ਹੰਝੂ ਆ ਗਏ, ਕਹਿੰਦੇ ਨਾ ਭਾਈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਸਨ, ਉਹਨਾਂ ਵਰਗਾ ਕੋਈ ਹੋਣਾ ਨਹੀਂ, ਨਾ ਹੋਊਗਾ। ਹਾਂ, ਉਹਨਾਂ ਦੀਆਂ ਇਲਾਹੀ ਫੌਜਾਂ, ਸ਼ਹੀਦ ਫੌਜਾਂ, ਉਹ ਇਲਾਹੀ ਫੌਜਾਂ ਆਪਣੇ ਸਿੱਖ ਦੀ ਜ਼ਰੂਰ ਰੱਖਿਆ ਕਰਦੇ ਨੇ, ਪਹਿਰਾ ਦਿੰਦੇ ਨੇ। ਹਰ ਇੱਕ ਸਿੱਖ ਨੇ ਜਿਸ ਨੇ ਅੰਮ੍ਰਿਤ ਛਕਿਆ ਆ, ਉਹਦੇ ਇਰਦ ਗਿਰਦ ਪਹਿਰਾ ਆ, ਇਲਾਹੀ ਪਹਿਰਾ, ਇਲਾਹੀ ਪਹਿਰਾ। ਜੇ ਉਹ ਮਾੜਾ, ਸੰਤ ਜੀ ਮਹਾਰਾਜ ਕਹਿੰਦੇ ਨੇ, ਜੇ ਉਹ ਮਾੜਾ ਕੰਮ ਕਰਦਾ ਉਹਨੂੰ ਸਜ਼ਾ ਦਿੰਦੇ ਨੇ। ਕਈ ਦਫਾ ਦੇਖਿਆ ਨਾ, ਦੇਖੋ ਜੀ ਅੰਮ੍ਰਿਤ ਛਕਿਆ, ਬਾਣੀ ਪੜ੍ਹਦਾ ਨੂੰ ਬੜੀ ਸਜ਼ਾ ਮਿਲ ਰਹੀ ਆ। ਉਹ ਸਜ਼ਾ ਇਸ ਕਰਕੇ ਮਿਲਦੀ ਆ, ਮਾੜੇ ਕੰਮ ਨਾ ਕਰੇ। ਜੇ ਦੂਸਰਾ ਆਦਮੀ ਆਪਣਾ ਕੰਮ ਖਰਾਬ ਕਰ ਰਿਹਾ, ਉਹਦੀ ਪਾਪ ਇਕੱਠੇ ਹੋ ਰਹੇ ਨੇ, ਉਹਨੂੰ ਇਕੱਠੀ ਸਜ਼ਾ ਮਿਲਣੀ ਆ। ਇਹ ਗੁਰਮੁਖ ਨੂੰ ਨਾਲ ਨਾਲ ਸਜ਼ਾ ਮਿਲ ਰਹੀ, ਨਾਲ ਨਾਲ ਨਿਬੇੜਾ ਹੋ ਰਿਹਾ। ਜਿਹੜਾ ਅੰਮ੍ਰਿਤ ਛਕਿਆ ਉਹਦਾ ਨਾਲ ਹੀ ਸਫਾਈ ਹੋ ਰਹੀ ਹੈ। ਜੇ ਰੱਤੀ ਭਰ ਉਹਨੂੰ ਕਸੂਰ ਕੀਤਾ, ਉਹਨੂੰ ਉੱਥੇ ਹੀ ਸਜ਼ਾ ਮਿਲ ਜਾਣੀ, ਤਾਂ ਜੇ ਅਗਲਾ ਖਰਚ ਨਾ ਵੱਝਿਆ ਰਹੇ, ਉਹ ਭਾਰ ਨਾ ਚੜੇ, ਇਕੱਠਾ ਨਾ ਉਹ ਨਰਕਾਂ 'ਚ ਜਾਵੇ। ਔਰ ਇਸ ਕਰਕੇ ਉਹ ਮਹਾਰਾਜ ਕਹਿੰਦੇ ਵੀ ਇਹ ਨਾਲ ਇਹ ਪਹਿਰਾ ਜਿਹੜਾ ਉਹਨੂੰ ਸਜ਼ਾ ਵੀ ਦਿੰਦਾ ਤੇ ਨਾਲ ਉਹਦੀ ਰੱਖਿਆ ਵੀ ਕਰਦਾ ਹੈ, ਪੂਰੀ ਰੱਖਿਆ ਕਰਦਾ ਹੈ ਪਹਿਰਾ ਜਿਸ ਨੇ ਅੰਮ੍ਰਿਤ ਛਕਿਆ, ਇਲਾਹੀ ਤਾਕਤਾਂ ਨਾਲ ਰੱਖਿਆ ਕਰਦੀ। ਜੇ ਉਹ ਅੰਮ੍ਰਿਤ ਛਕ ਕੇ ਗੁਰੂ ਦੇ ਕਦਮਾਂ ਤੇ ਚਲੇ, ਗੁਰੂ ਦੇ ਹੁਕਮ ਤੇ ਚਲੇ, ਤੇ ਸਵੇਰੇ ਅੰਮ੍ਰਿਤ ਵੇਲੇ ਉੱਠੇ, ਦਸਵੰਧ ਕੱਢੇ, ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ, ਵਾਹਿਗੁਰੂ ਦਾ ਜਾਪ ਕਰੇ, ਨਿਤਨੇਮ ਕਰੇ, ਫਿਰ ਚੱਲਦਿਆਂ ਫਿਰਦਿਆਂ ਵਾਹਿਗੁਰੂ ਦਾ ਜਾਪ ਕਰੇ, ਦਾਨ ਨਾਮ ਦੀ ਕਿਰਤ ਕਰੇ, ਉਹਦਾ ਪਹਿਰਾ ਉਹਦੇ ਇਰਦ ਗਿਰਦ ਰਾਖੀ ਕਰਦਾ ਆ। ਔਰ ਰੱਤੀ ਭਰ ਉਹ ਉਸ ਨੂੰ ਕੋਈ ਇਹੋ ਜਿਹੀ ਹੋਈ ਸਜ਼ਾ ਵੀ ਦਿੰਦਾ, ਨਾਲ ਨਾਲ ਕਿਸਿਆਂ ਨਿਬੜ ਜਾਂਦਾ। ਗੁਰਮੁਖ ਜਿਹੜੇ ਮਹਾਂਪੁਰਸ਼ ਹੁੰਦੇ ਨੇ, ਜਿਹੜੇ ਨਾਮ ਬਣ ਜਾਂਦੇ, ਉਹਨਾਂ ਦਾ ਨਾਲ ਹੀ ਨਿਬੜਦਾ, ਸਾਥ ਨਹੀਂ ਜਾਂਦੇ, ਇਹ ਸਰੀਰ ਦੇ ਉੱਤੇ ਹੀ ਨਿਬੜ ਜਾਂਦਾ। ਇੱਕ ਛੋਟੀ ਜਿਹੀ ਸਾਖੀ ਪਈ ਆਪਾਂ ਕਰਕੇ ਇਹਦਾ ਭੋਗ ਪਾਉਂਦੇ ਹਾਂ। ਕਹਿੰਦੇ ਨੇ ਬਾਬਾ ਬੁੱਢਾ ਜੀ ਦਾ ਦਰਬਾਰ ਲੱਗਿਆ ਹੋਇਆ ਸੀ ਅੰਮ੍ਰਿਤਸਰ। ਉੱਥੇ ਇੱਕ ਚੋਰ ਚੋਰੀ ਕਰਕੇ ਆਇਆ। ਉਸ ਨੇ ਚੋਰੀ ਦੇ ਵਿੱਚੋਂ ਸਵਾ ਰੁਪਏ ਦੇ ਲੱਡੂ ਜਿਹੜੇ ਨੇ ਉਹ ਬਾਬਾ ਜੀ ਦੇ ਅੱਗੇ ਮੱਥਾ ਟੇਕ ਦਿੱਤੇ ਦੀਵਾਨ ਦੇ ਵਿੱਚ। ਉਹ ਚੋਰੀ ਵਾਲੇ ਲੱਡੂ ਜਿਹੜੇ ਨੇ ਸਾਰੀ ਸੰਗਤ ਦੇ ਵਿੱਚ ਵਰਤਾਏ ਗਏ ਤੇ ਬਾਬਾ ਜੀ ਨੂੰ ਵੀ ਥੋੜ੍ਹੇ ਜਿਹੇ ਦੇ ਦਿੱਤੇ ਚੋਰੀ ਵਾਲਾ ਮਾਲ।
ਸ਼ਾਮ ਨੂੰ ਜਿਹਦੇ ਕੀ ਹੋਇਆ, ਬਾਬਾ ਜੀ ਦੇ ਦਸਤ ਲੱਗ ਗਏ, ਮੋਸ਼ਨ ਆ ਗਏ, ਟੱਟੀਆਂ ਲੱਗ ਗਈਆਂ। ਅੱਜ ਤੱਕ ਨਹੀਂ ਸੀ ਹੋਈਆਂ। ਸਾਰੇ ਸੇਵਕ ਕਹਿਣ, ਮਹਾਰਾਜ ਤੁਹਾਡੇ ਤਾਂ ਅੱਜ ਤੱਕ ਟੱਟੀਆਂ ਲੱਗੀਆਂ ਨਹੀਂ। ਮਹਾਰਾਜ ਕਹਿੰਦੇ ਨੇ, ਬਾਬਾ ਜੀ ਨੇ ਨਾਲ ਹੀ ਨਿਬੇੜ ਦਿੱਤਾ, ਨਾਲ ਹੀ ਨਿਬੇੜ ਦਿੱਤਾ। ਕਹਿੰਦੇ ਮਹਾਰਾਜ ਕੀ ਨਾਲ ਨਿਬੇੜਦਾ? ਕਹਿੰਦੇ ਉਹ ਚੋਰੀ ਦਾ ਮਾਲ ਲਿਆਇਆ ਸੀ ਸਵਾ ਰੁਪਏ ਦੇ ਲੱਡੂ, ਤੇ ਉਹ ਤੁਸੀਂ ਸਾਨੂੰ ਵੀ ਪ੍ਰਸ਼ਾਦ ਦਿੱਤਾ ਸੀ, ਉਹ ਪ੍ਰਸ਼ਾਦ ਚੋਰੀ ਦਾ ਇਸ ਸਰੀਰ ਦੇ ਵਿੱਚੋਂ ਕੱਢ ਦਿੱਤਾ, ਐਨ ਨਿਰਮਲ ਸਰੀਰ ਹੋ ਗਿਆ, ਟੱਟੀਆਂ ਲੱਗ ਗਈਆਂ। ਤੇ ਬਾਕੀ ਜਿਹੜੀ ਹੋਰ ਸੰਗਤ ਸੀ ਉਹਨਾਂ ਨੂੰ ਨਹੀਂ ਲੱਗੀਆਂ, ਉਹਨਾਂ ਦਾ ਜੇ ਜਮਾ ਸੀ ਉਹਨਾਂ ਨੂੰ ਗਾਂਹ ਨਾਮ ਬਾਣੀ ਜਪਦਾ ਉਹਦੇ ਨਾਲ ਨਾਲ ਹੀ ਨਿਬੇੜਾ ਹੁੰਦਾ ਜਾਂਦਾ ਉਹਦੇ ਕਰਮਾਂ ਦਾ, ਨਾਲ ਨਾਲ ਸਫਾਈ ਹੁੰਦੀ ਜਾਂਦੀ ਹੈ, ਨਵਾਂ ਨਰੋਆ ਇਸ ਸੰਸਾਰ ਤੋਂ ਹੋ ਕੇ ਜਾਂਦਾ ਪਈ ਜਿਹੜਾ ਵੀ ਨਾਮ ਬਾਣੀ ਜਪਦਾ। ਤੇ ਇਹ ਹੈ ਕਿ ਜਿਨ ਅੰਮ੍ਰਿਤ ਛਕਿਆ ਆ ਉਹਦਾ ਗੁਰੂ ਹੱਥ ਫੜਦਾ ਭਾਈ ਜੋਗੇ ਵਾਂਗੂ, ਔਰ ਉਹਦੇ ਇਰਦ ਗਿਰਦ ਅਰਸ਼ੀ ਪਹਿਰਾ ਹੁੰਦਾ ਆ, ਉਹ ਪਹਿਰਾ ਉਹਨੂੰ ਬਚਾਉਂਦਾ ਵੀ ਆ, ਉਸ ਦੀ ਸੇਵਾ ਵੀ ਕਰਦਾ ਆ, ਉਸ ਨੂੰ ਮਾੜੇ ਪਾਸੋਂ ਵੀ ਬਚਾਉਂਦਾ, ਉਹਦੀ ਰੱਖਿਆ ਵੀ ਕਰਦਾ ਆ ਬਈ। ਇਸ ਕਰਕੇ ਅਸੀਂ ਅੰਮ੍ਰਿਤ ਛਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ ਆਨੰਦ ਪਿਆ ਮੇਰੀ ਮਾਏ, ਸਤਿਗੁਰ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਸਾ। ਰਾਗ ਰਤਨ ਪਰਵਾਰ ਪਾਈਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਗਾਵੋ ਹਰੀ ਤੇਰਾ ਮਨ।
ਕੀਤਾ।
ਸ੍ਰੀ ਵਾਹਿਗੁਰੂ ਜੀਓ। ਸੋ ਕੋ ਟਲ ਗੁਰ ਸੇਵੀਐ ਆਨੰਦ ਸਾਹਿਬ ਸੁਭਾ, ਦਰਸ਼ਨ ਬਸਿਐ ਗੁਰੂ ਕੈ ਜਨਮ ਮਰਨ ਦੁਖ ਜਾਇ। ਵਾਹਿਗੁਰੂ ਜੋ ਧਨਾਸਰੀ ਮਹਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਾਰਨ ਹਰ ਨਿਤ ਦੂਖ ਨ ਸਕੇ ਵਿਆਪ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਾਰਨ ਹਰ ਨਿਤ ਦੂਖ ਨ ਸਕੇ ਵਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨ ਸੂਝੇ, ਏ ਜਤਨ ਕਾਟ ਕਲ ਕਾਲ। ਰਹਾਉ। ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ, ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੇ ਸਾਸ ਭਗਤ ਕਰੇ ਵਿਚਾਰ, ਮੁਕਤ ਪਾਈਏ ਸਾਧ ਸੰਗਤ ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ, ਤਾਨ ਮਾਨ ਦੀਵਾਨ ਸਾਚਾ Nanak ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ Nanak ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ। ਸਤਨਾਮ ਸ੍ਰੀ ਵਾਹਿਗੁਰੂ ਜੀਓ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਤੋਂ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਾ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਨ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਨਕ ਆਵੇ ਤਾਇ, ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਸਭ ਦਾ ਸਰੂਪ ਕਥਿਤ ਚੌਰ ਦੇ ਮਾਲਿਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚੜਾਈ, ਤੇਗ ਬਹਾਈ, ਕਰਮ ਖੋਪੀਆਂ ਬੰਦ ਬੰਦ ਕਟਵਾਏ, ਆਇਆ ਨਾ ਸੀ ਚੜਾਏ, ਦੇਗਾਂ ਚ ਵਲ ਗਏ, ਚਰਖੀਆਂ ਚੜੇ, ਟੁਕੜੇ ਟੁਕੜੇ ਕਰਵਾ ਬੱਚਿਆਂ ਝੋਲੀਆਂ ਵਿੱਚ ਪਾਇਆ, ਸਿੱਖੀ ਸਿੱਧ ਕੇਸਾਂ ਸਵਾਸਾਂ ਸੰਗ ਨਿਭਾਇਆ, ਦੇ ਕੇ ਅੰਡਟ ਕੀਤਾ, ਗੁਰਦੁਆਰੇ ਸਾਹਿਬ ਦੀ ਕੁਰਬਾਨੀ ਕੀਤੀ, ਧਰਮ ਨਹੀਂ ਹਾਰਿਆ। ਤਿਨਾਂ ਸਮੂਹ ਹੀ ਸਿੰਘਾਂ ਸਿੰਘਣੀਆਂ ਦੀ ਸੰਤਾਂ ਭਗਤਾਂ ਦੀ ਕਮਾਈ ਦਾ ਧਿਆਨ ਕਰ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਵਿੱਚ ਨਾਮ ਬਾਣੀ ਸਿਮਰਨ ਦਾ ਧਿਆਨ ਕਰ ਬੋਲੋ ਜੀ। ਸੱਚੇ ਪਾਤਸ਼ਾਹ, ਜਿਸ ਕਰਕੇ ਆਪ ਨੇ ਮਨੁੱਖਾ ਜਨਮ ਬਖਸ਼ਿਆ, ਆਪਣੀ ਟਹਿਲ ਸੇਵਾ ਨਾਮ ਜਪਾ ਕੇ ਸਫਲਾ ਕਰਨਾ। ਕਾਮ ਕ੍ਰੋਧ ਲੋਭ ਹੰਕਾਰ ਤੁਮ ਜਾਣਾ ਅੰਗ ਸੰਗ ਸਾਧਨ। ਸੱਚੇ ਪਾਤਸ਼ਾਹ, ਆਪ ਜੀ ਨੇ ਬੜੀ ਬਖਸ਼ਿਸ਼ ਕੀਤੀ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਇਲਾਹੀ ਨਿਸ਼ਾਨ ਸਾਹਿਬ ਝੁਲਾਏ। ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਨਿਸ਼ਾਨ ਸਾਹਿਬ ਝੁਲਦੇ ਰਹਿਣ। ਸੱਚੇ ਪਾਤਸ਼ਾਹ, ਸਿੱਖਾਂ ਤੇ ਮਿਹਰ ਭਰਿਆ ਹੱਥ ਰੱਖੋ, ਨਾਮ ਦਾਨ ਬਖਸ਼ੋ, ਚੜ੍ਹਦੀਆਂ ਕਲਾਂ 'ਚ ਰੱਖੋ, ਆਦੀਆਂ ਬੈਰਾਗੀਆਂ ਪਾਦੀਆਂ ਤੋਂ ਬਚਾ ਕੇ ਰੱਖਣਾ। ਬਿਨ ਬੋਲਿਆਂ ਸਭ ਕੁਝ ਜਾਣਦਾ ਤਿਸ ਆਗੇ ਕੀਚੈ ਰਾਜਿਓ। Nanak ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਭਾਣੇ।